ਬਾਹਰ ਦੀ ਗਲੀ ਦੀ ਬੱਤੀ ਤੇ ਆਉਣ ਡਈ ਆ ਕੁੜੀਏ। ਹੁਣ ਤੇਰਾ ਪਿਓ ਘਰ ਹੁੰਦਾ, ਤੈਨੂੰ ਟਰਾਂਸਫਾਰਮ ਤੇ ਚਾੜ੍ਹਨਾ। ਕੋਧਰੀ ਦੀ ਵੀ ਬੱਤੀ ਆਉਂਦੀ ਕਿ ਇਨਵੇਟਰ ਲੱਗਾ ਵਾ? ਜਾ ਕੇ ਵੇਹਨੀ ਆ, ਕਿਤੇ ਗਧੇ ਨੂੰ ਬਾਪ ਬਣਾ ਲੈਨੀ ਆ ਔਖੇ ਟਾਈਮ ਤੇ। ਨੀ ਕੋਧਰੀ, ਇਹ
ਓ ਨੋ!
ਇਹ ਤੇਰੇ ਕੋਲ ਕੀ ਕਰਦਾ ਅੰਦਰ?
ਆ ਜਾ, ਆ ਜਾ, ਮੈਂ ਤੇ ਬੇਬੀ ਭੈਣ ਜੀ ਨੂੰ
ਮੈਂ ਤੇ ਆਖਿਆ ਮੇਰਾ ਘਰ ਵਾਲਾ ਕੰਮ ਤੇ ਗਿਆ। ਵੇ ਤੂੰ ਇਹਦੇ ਵੱਲ ਕੀ ਕਰਦਾ ਵਾ?
ਇਹਨੂੰ ਸਮਝਾਉਣ ਡਿਆ ਭੈਣ ਜੀ ਨੂੰ, ਬੇਬੀ ਨੂੰ।
ਕੀ ਸਮਝਾਉਣ ਡਿਆ?
ਉਹਦਾ
ਕੀ? ਕੀ ਸਮਝਾਉਣ ਡਿਆ?
ਓਏ, ਹੈਲੋ।
ਕੀ ਸਮਝਾਉਣ ਡਿਆ?
ਉਹਦਾ ਜੀ ਨਹੀਂ ਲੱਗਦਾ ਭਾਜੀ ਬਿਨਾ, ਡਿਪਰੈਸ਼ਨ ਚ ਹੈ।
ਤੇ ਤੂੰ ਉਹਨੂੰ ਚੁਟਕਲੇ ਸੁਣਾਉਣ ਆਇਆ ਕੰਜਰਾ? ਹਾਂ, ਕੀ ਪੜ੍ਹਨ ਡਏ ਜੋ? ਆਏ ਨੀ ਸ਼ਹਿਰੋਂ ਸ਼ਹਿਰ ਹੀ ਪੜ੍ਹਨ ਡਏ। ਹਾਂ। ਕੀ ਸਮਝਾਉਣ ਆਇਆ?
ਨਾ ਕਰ, ਨਾ ਕਰ, ਨਾ, ਏਦਾਂ ਨਾ ਕਰ, ਏਦਾਂ ਨਾ ਕਰ। ਉਹ ਮੇਰੀ ਦਵਾਈ ਦੇਣ ਆਇਆ ਸੀ।
ਓ ਬ੍ਰੈਡ ਦੇ ਉੱਤੇ ਲੱਗੀ ਜੈਮ। ਮੈਨੂੰ ਦੱਸ, ਇੱਥੇ ਕਰਨ ਕੀ ਆਇਆ ਮੈਨੂੰ ਛੱਡ ਕੇ ਕੱਲੀ ਨੂੰ? ਇਹ ਪਿੱਛੋਂ ਮੇਰੀਆਂ ਬੱਤੀਆਂ ਕੱਟ ਕੇ ਇੱਥੇ ਬੱਤੀਆਂ ਜਗਾਉਣ ਡਿਆ ਵਾ। ਕਿਹੜੀਆਂ? ਇੱਥੇ ਬਲਬ ਜਗਾਉਣ ਡਿਆ ਵਾ। ਹੈਂ? ਮੈਨੂੰ ਇਹ ਦੱਸ ਵੇ ਕੰਜਰਾ, ਵੇ ਲੱਡੂ ਕਰਾਰੇ, ਵੇ ਲੱਡੂ ਕਰਾਰੇ। ਬੰਦੇ ਖਾਣੀ, ਅੱਜ ਤੈਨੂੰ ਪੱਕਾ ਮੈਡਲ ਪਾ ਕੇ ਜਾਊਂਗੀ ਕਿ ਤੂੰ ਬੰਦੇ ਖਾਣੀ। ਨਹੀਂ, ਮੇਰਾ ਵੀ ਬੰਦਾ ਨਹੀਂ ਛੱਡਿਆ। ਵੇ ਲੱਡੂ ਕਰਾਰੇ, ਵੇ ਲੱਡੂ ਕਰਾਰੇ। ਤੈਨੂੰ ਆਹ ਲੱਭੀ ਸੀ, ਹੈਂ? ਤੈਨੂੰ ਆਹ ਲੱਭੀ ਸੀ ਅੰਤਰਿਆ, ਹੂਰ ਛੱਡ ਕੇ, ਗਲੈਮਰ ਛੱਡ ਕੇ, ਤੈਨੂੰ ਆਹ ਲੱਭੀ ਸੀ ਮੈਡਮ।
ਇੱਕ ਮਿੰਟ, ਇੱਕ ਮਿੰਟ।
ਸਮਝਾਉਣ।
ਕੀ ਸਮਝਾਉਣਾ ਆ? ਮਾਸਟਰ ਜੀ, ਮੈਨੂੰ ਵੀ ਸਮਝਾਓ। ਦਵਾਈ ਤੇਰਾ ਵੀ ਬੰਦਾ ਦੇ ਸਕਦਾ।
ਮੇਰਾ ਬੰਦਾ ਅਮਰੀਕਾ ਬੈਠਾ, ਉਹ ਕਿੱਥੋਂ ਆਊਗਾ?
ਉਹ ਕਿਉਂ? ਤੂੰ ਆਪਣਾ ਮੇਰਾ ਬੰਦਾ ਕਿਉਂ ਕਾਬੂ ਕੀਤਾ? ਤੇਰਾ ਬੰਦਾ ਸੈੱਟ ਆਪਣਾ, ਉਹਨੂੰ ਲੱਭ, ਉਹਦੇ ਕੋਲ ਜਾ।
ਹਾਏ ਹਾਏ, ਉਸਮਾਨ ਭੁੱਲ ਗਈ?
ਹਾਂ।
ਉਸਮਾਨ ਭੁੱਲ ਗਈ? ਉਸਮਾਨ ਭੁੱਲ ਗਈ? ਠੰਡੀ ਹੋ ਜਾ।
ਉਸਮਾਨ,
ਠੰਡੀ ਹੋ ਜਾ।
ਉਸਮਾਨ ਕੌਣ ਹੈ?
ਇਹ ਸਾਡੇ ਕਾਲਜ ਦਾ ਇੱਕੋ ਹੀ ਆਸ਼ਿਕ ਆ, ਸਾਡੇ ਦੋਵਾਂ ਭੈਣਾਂ ਦਾ।
ਉਸਮਾਨ ਸਾਲੀਏ।
ਅਸੀਂ ਦੋ ਨਹੀਂ, ਸਾਨੂੰ ਦੋਨਾਂ ਭੈਣਾਂ ਨੂੰ ਛੱਡ ਦੇ।
ਹਾਏ ਵੇ। ਨਾਲੇ ਚੋਰ, ਨਾਲੇ ਚੋਰ ਤੇ ਨਾਲੇ ਚਤਰ, ਨਾਲੇ ਚੋਰ ਨਾਲੇ ਚਤਰ। ਪਹਿਲਾਂ ਮੈਨੂੰ ਇਹ ਦੱਸ, ਉਹਦੇ ਘਰ ਵਾਲੇ ਨੇ ਤੇ ਗੋਰੀ ਫਸਾਈ, ਤੂੰ ਆਹ ਕਾਲਾ ਪਿੰਗਲਾ ਫਸਾ ਲਿਆ ਮੇਰਾ।
ਨਹੀਂ, ਨਹੀਂ, ਮੈਨੂੰ ਦਵਾਈ ਦੇਣ ਆਇਆ ਸੀ।
ਉਹਦੇ ਦਿਲ ਦੀ ਧੜਕਣ ਵਧੀ, ਦਿਲ ਦੀ ਧੜਕਣ।
ਦਿਲ ਦੀ ਧੜਕਣ ਵਧਦੀ ਤੇ ਤੂੰ ਕੰਜਰਾ ਦਿਲ ਦਾ ਵਾਲ ਪਾਉਣ ਆਇਆ ਉਹਦੇ, ਹੈਂ? ਮੇਰੀ ਦਿਲ ਦੀ ਧੜਕਣ ਵਧ ਗਈ, ਮੈਂ ਨਹੀਂ ਰਹਿਣਾ, ਮੈਂ ਨਹੀਂ ਰਹਿਣਾ।
ਹਾਏ ਹਾਏ, ਨਹੀਂ, ਨਹੀਂ, ਨਹੀਂ।
ਮੈਂ ਨਹੀਂ ਰਹਿਣਾ।
ਸੁਣ, ਮੈਂ ਦੋ ਵਿਆਹ ਕਰਾਏ ਨਾ, ਤੇਰੇ ਨਾਲ ਵਸਣਾ, ਮੈਂ ਤੈਨੂੰ ਛੱਡ ਨਹੀਂ ਸਕਦਾ।
ਤੂੰ ਇਹਨਾਂ ਵੀ ਵਸਣਾ? ਹਾਂ। ਤੂੰ ਇਹਨਾਂ ਹੀ ਵਸ।
ਨਹੀਂ, ਨਹੀਂ, ਨਹੀਂ,
ਨਹੀਂ, ਮਰਨਾ। ਇਹ ਕੰਜਰੀ ਦੇ ਘਰ ਹੀ ਮਰਨਾ। ਇਹ ਕੰਜਰੀ ਦੇ ਘਰ ਹੀ ਮਰਨਾ।
ਹਾਏ, ਹਾਏ, ਉਸਮਾਨ, ਉਸਮਾਨ।
ਉਸਮਾਨ ਦਾ ਨਾਮ ਲੈ।
ਉਸਮਾਨ, ਉਸਮਾਨ।
ਕਿਹੜਾ, ਕਿਹੜਾ ਉਸਮਾਨ? ਕਿਹੜਾ?
ਨਹੀਂ, ਹੁਣ ਕਟਾਤੀ, ਹਾਏ ਕਟਾਤੀ, ਹਾਏ ਕਟਾਤੀ, ਹਾਏ ਕਟਾਤੀ, ਹਾਏ ਕਟਵਾਤੀ, ਹਾਏ ਕਟਵਾਤੀ।
ਸਾਲੀਏ, ਕਿਹੜਾ
ਹਾਏ ਕਟਵਾਤੀ।